ਆ ਵਾ ਵੀ ਬਚਪਨ ਤੋਂ ਲੈ ਕੇ ਟਰਾਲੀਆਂ ਤੋਂ ਆਉਣਾ ਤੇ ਇਸ ਸਰੋਵਰ ਦੇ ਹੋਏ ਹੋਏ ਬੜਾ ਮਜ਼ਾ ਆਉਣਾ ਭੱਜਣਾ। ਤੇ ਪਹਿਲਾਂ ਇੱਥੇ ਪੰਜ ਇਸ਼ਨਾਨਾਂ ਕੀ 7, 10 ਸਾਰੀਆਂ ਕਰਕੇ ਅਸੀਂ ਇਸ਼ਨਾਨਾਂ, ਤੇ ਪੂਰਾ ਇਸ਼ਨਾਨ ਵੀ ਕਰਕੇ, ਕਿਸੇ ਨੇ ਪੰਜ ਕਰ ਲਈਆਂ, ਕਿਸੇ ਨੇ ਪੂਰਾ ਕਰ ਲਿਆ। ਫਿਰ ਇਸ ਸਰੋਵਰ ਦਾ ਪੂਰਾ ਚੱਕਰ ਲਾ ਕੇ, ਮੱਥਾ ਟੇਕ ਕੇ ਚੱਕਰ ਲਾਉਣਾ। ਇਹ ਸਰੋਵਰ ਦੀ ਇੱਥੋਂ ਦੀ ਇੱਕ ਆ ਜੀ ਤਰਨ ਤਾਰਨ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰੇ ਦੇ ਸਭ ਤੋਂ ਵੱਡੀ ਜੋ ਗੱਲ ਮੰਨੀ ਗਈ ਆ ਕਿ ਐਡਾ ਮੰਨੀ ਗੱਲ ਕਹੀ ਗਈ ਕਿ ਹੈ ਹੀ ਨਹੀਂ ਕਿ ਇਹਦੇ ਤੇ ਆਪਣਾ ਮਤਲਬ ਕਿ ਪੂਰਾ ਵਾਅਦਾ ਹੈ ਕਿ 100% ਪੱਥਰ ਤੇ ਲੀਕ ਵਾਲੀ ਗੱਲ ਹੈ ਕਿ ਸੱਚੀ ਗੱਲ ਹੈ ਕਿ ਐਡਾ ਸਰੋਵਰ ਕਿਤੇ ਦੁਨੀਆ ਤੇ ਨਹੀਂ ਹੈਗਾ, ਆਲ ਵਰਲਡ 'ਚ ਨਹੀਂ ਹੈਗਾ। ਸਭ ਤੋਂ ਵੱਡਾ ਸਰੋਵਰ ਇਹ ਮੰਨਿਆ ਗਿਆ ਤੇ ਇਹਦੀ ਪੈਮਾਇਸ਼ ਗਿਣਤੀ ਕੋਈ 16 ਕਿੱਲੇ ਦੱਸਦੇ ਹੁੰਦੇ ਸੀ ਜ਼ਮੀਨ ਦੇ, ਜਾਂ ਗੁਰਦੁਆਰਾ ਪੂਰਾ ਤਰਨ ਤਾਰਨ ਸਾਹਿਬ 16 ਕਿੱਲਿਆਂ 'ਚ ਆ ਜਾਂ ਸਰੋਵਰ ਆ, ਇਹਦੇ ਬਾਰੇ ਨਹੀਂ ਪਤਾ। ਬਾਕੀ ਤੁਹਾਨੂੰ ਦੱਸਣਾ ਮੇਰਾ ਫਰਜ਼ ਬਣਦਾ ਸੀ ਵੀ ਆਹ ਗੱਲ ਜੇ ਇਸ ਸਰੋਵਰ ਦੀ, ਇਹ ਤੋਂ ਵੱਡਾ ਸਰੋਵਰ ਕੋਈ ਨਹੀਂ ਜੇ ਹੈਗਾ। ਹਾਂਜੀ, ਦਰਬਾਰ ਸਾਹਿਬ ਮੱਥਾ ਟੇਕ ਕੇ ਤੁਹਾਨੂੰ ਫੇਰ ਇੱਕ ਵਾਰੀ ਇਸ ਸਾਈਡ ਤੋਂ ਵੀ ਦਰਸ਼ਨ ਕਰਾਵਾਂ ਸਰੋਵਰ ਦੇ। ਕਿੱਡਾ ਵੱਡਾ ਤੇ ਵਿਸ਼ਾਲ ਸਰੋਵਰ। ਦੇਖੋ, ਇੱਥੇ ਇੱਕ ਗੱਲ ਵੇਖੋ, ਇਹ PB 46 ਵਾਲਿਆਂ ਵਾਸਤੇ ਤੇ ਬਹੁਤ ਵਧੀਆ ਗੱਲ ਹੈ। ਉਹ ਤੇ ਆਪਣੀ ਤੇ ਤੁਹਾਨੂੰ ਅੱਗੇ ਵੀ ਦੱਸਿਆ ਵੀ ਚੱਪੇ ਚੱਪੇ ਤੇ ਬਹੁਤ ਕੁਛ ਆ ਇਸ ਧਰਤੀ ਤੇ। ਕਿੰਨਾ ਫਾਇਦਾ, ਕਿੰਨਾ ਵਧੀਆ ਆਨੰਦਮਈ ਸੀਨ ਆ। ਮੈਂ ਤਾਂ ਕਹਿੰਦਾ ਵੀ ਜਿਹੜੇ ਬੰਦੇ ਹੋਰ ਪੁੱਠੇ ਸਿੱਧੇ ਪੰਗੇ ਲੈਣ ਨਾਲੋਂ ਨਾ, ਵੇਖੋ ਇੱਥੇ ਵੀ ਇੱਕ ਗੱਲ ਫਾਇਦੇ ਵਾਲੀ ਕਿੱਡੀ ਵੱਡੀ ਗੁਰੂ ਸਾਹਿਬ ਦੇ ਸਰੋਵਰ ਤੋਂ ਵੀ ਆਪਾਂ ਲੈ ਸਕਦੇ ਹਾਂ। ਕੀ ਆ ਵੀ ਆਪਾਂ ਮੱਥਾ ਟੇਕਣ ਆਈਏ ਤੇ ਮੈਂ ਨਾ ਵੀ ਦੋ ਚੱਕਰ ਇਹਦੇ ਲਾ ਲਈਏ ਨਾ, ਤੇ ਨਾਲੇ ਵਾਹਿਗੁਰੂ ਵਾਹਿਗੁਰੂ ਕਰ ਲਈਏ, ਤੇ ਤੁਹਾਡੇ ਹੋਰ ਵੀ ਸਿਹਤ ਦੇ, ਮੈਂ ਤੇ ਗੱਲ ਸਿਹਤ ਤੇ ਲਿਆਉਣੀ ਹੁੰਦੀ ਹੈ ਨਾ ਅਖੀਰ ਘੁੰਮ ਘੁਮਾ ਕੇ, ਵੀ ਉਹ ਵੀ ਤੁਹਾਨੂੰ ਬਹੁਤ ਵੱਡਾ ਸਿਹਤ ਲਈ ਕਿੰਨਾ ਫਾਇਦਾ। ਜਿਹੜਾ ਘੰਟਾ 2 ਘੰਟੇ ਆ ਤੁਸੀਂ ਆ, ਮੈਂ ਕੀ ਕਹਾਂ, ਕੋਈ ਕਹੂਗਾ ਵੀ ਸਾਡੇ ਕਾਰੋਬਾਰਾਂ ਨੂੰ ਖਰਾਬ ਕਰਦਾ। ਖਰਾਬ ਨਹੀਂ ਕਰਦਾ, ਮੇਰਾ ਮਤਲਬ ਇਹ ਆ ਵੀ ਸੈਰ ਸਪਾਟਾ ਵੀ ਤੁਹਾਡਾ ਹੋ ਗਿਆ, ਗੁਰੂ ਘਰ ਦੇ ਦਰਸ਼ਨ ਵੀ ਹੋ ਗਏ, ਸਾਰਾ ਕੁਝ ਆ ਗਿਆ ਤੁਹਾਡਾ, ਤੁਹਾਡਾ ਦਿਮਾਗ ਦਾ ਵਿਕਾਸ ਵੀ ਖੁੱਲ੍ਹ ਗਿਆ ਕਿ ਮਨ ਤਰੋ ਤਾਜ਼ਾ ਹੋ ਗਿਆ ਤੁਹਾਡਾ। ਇਹ ਫਾਇਦੇ ਆ ਗੁਰੂ ਘਰ ਦੇ ਵਿੱਚ, ਕਿੰਨੇ ਫਾਇਦੇ ਗੁਰੂ, ਹਰੇਕ ਫਾਇਦਾ ਤੁਹਾਡੇ ਵਾਸਤੇ, ਹਰੇਕ ਫਾਇਦਾ ਗੁਰੂ ਘਰ ਦੇ ਵਿੱਚ ਹੈਗਾ। ਤੇ ਆਪਾਂ ਨੂੰ ਇਹ ਖੁਸ਼ੀਆਂ ਲੈਣੀਆਂ ਚਾਹੀਦੀਆਂ। ਤੇ ਜਿਹੜੇ 2-2, 3-3 ਘੰਟੇ, ਲੈ ਫੇਰ ਆ ਗਈ ਉਹ ਭਰਾਵਾ, ਉਹ ਭਾਊ ਫੇਰ ਆ ਗਿਆ ਈ ਓਏ।